ਪਹਿਲਾਂ ਹੀ ਅਨੇਕਾਂ ਦੁਸ਼ਵਾਰੀਆਂ ਦੀ ਮਾਰ ਝੱਲ ਰਹੇ ਇਲਾਕੇ ਦੇ ਕਿਸਾਨ ਅਵਾਰਾ ਅਤੇ ਜੰਗਲੀ ਜਾਨਵਰਾਂ ਦੀ ਮਾਰ ਝੱਲਣ ਲਈ ਮਜਬੂਰ ਹਨ। ਇਹ ਕਿਸਾਨ ਇਹਨਾਂ ਜਾਨਵਰਾਂ ਤੋਂ ਆਪਣੀ ਫਸਲ ਨੂੰ ਬਚਾਉਣ ਦੇ ਲਈ ਆਪਣੇ ਪੱਕੇ ਘਰਾਂ ਨੂੰ ਛੱਡ ਕੇ ਖੇਤਾਂ ਵਿੱਚ ਝੁੱਗੀਆਂ ਪਾ ਕੇ ਦਿਨ ਰਾਤ ਫਸਲਾਂ ਦੀ ਰਾਖੀ ਕਰਨ ਲਈ ਮਜਬੂਰ ਹਨ। ਪਰ ਸਰਕਾਰ ਆਵਾਰਾ ਅਤੇ ਜੰਗਲੀ ਜਾਨਵਰਾਂ ਦੀ ਮਾਰ ਝੱਲ ਰਹੇ ਕਿਸਾਨਾਂ ਦੀ ਕੋਈ ਵੀ ਬਾਂਹ ਨਹੀਂ ਫੜ ਰਿਹਾ। ਇਹਨਾਂ ਜਾਨਵਰਾਂ ਨੇ ਇਲਾਕੇ ਦੇ ਕਿਸਾਨਾਂ ਦੀਆਂ ਨੀਂਦਾਂ ਉਡਾ ਰੱਖੀਆਂ ਹਨ। ਰੂਪਨਗਰ ਜ਼ਿਲ੍ਹੇ ਦੇ ਦਰਜਨਾਂ ਪਿੰਡਾਂ ਦੇ ਕਿਸਾਨ ਇਹਨਾਂ ਜਾਨਵਰਾਂ ਦੀ ਮਾਰ ਝੱਲ ਰਹੇ ਹਨ। ਇਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਸਾਡੀਆਂ ਫਸਲਾਂ ਨੂੰ ਇਹਨਾਂ ਜਾਨਵਰਾਂ ਤੋਂ ਬਚਾਉਣ ਲਈ ਕੋਈ ਉਪਰਾਲਾ ਕਰੇ।
ਜੋ ਕੰਢੀ ਦੇ ਪਿੰਡ ਹਨ, ਇਹਨਾਂ ਵਿੱਚ ਤੁਸੀਂ ਦੇਖ ਰਹੇ ਹੋ ਸਾਡੇ ਪਿੱਛੇ, ਜਿਸ ਤਰ੍ਹਾਂ ਕਿ ਅਸੀਂ ਰਾਤਾਂ ਨੂੰ ਵੀ ਦਿਨਾਂ ਨੂੰ ਵੀ ਜਾਗ ਜਾਗ ਕੇ ਰਾਖੀਆਂ ਕਰਦੇ ਹਾਂ, ਫਿਰ ਵੀ ਸਾਡੇ ਪੱਲੇ ਕੋਲ ਤੋਂ ਹੀ ਜਾਨਵਰ ਖਾ ਜਾਂਦੇ ਹਨ, ਮੰਜੇ ਦੇ ਥੱਲੇ ਤੋਂ ਵੀ ਜਾਨਵਰ ਖਾ ਜਾਂਦੇ ਹਨ ਅਤੇ ਦੂਜਾ ਜਾਨਵਰ ਬੰਦਿਆਂ ਦਾ ਵੀ ਨੁਕਸਾਨ ਕਰਦੇ ਹਨ, ਬੰਦਿਆਂ ਨੂੰ ਮਾਰ ਵੀ ਦਿੰਦੇ ਹਨ, ਕਈ ਫੱਟੜ ਵੀ ਕਰ ਦਿੱਤੇ ਹਨ। ਇਸ ਲਈ ਜਿਹੜੇ ਸਾਡੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਹਨ, ਸਾਰੇ ਹੀ ਰਾਤਾਂ ਨੂੰ ਜਾਗ ਜਾਗ ਕੇ ਅਸੀਂ ਰਾਖੀਆਂ ਕਰਦੇ ਹਾਂ, ਫਿਰ ਵੀ ਪੱਲੇ ਕੁਛ ਨਹੀਂ ਪੈਂਦਾ ਅਤੇ ਸਰਕਾਰ ਦਾ ਵੀ ਇਸ ਵੱਲ ਕੋਈ ਧਿਆਨ ਨਹੀਂ ਹੈ। ਅਤੇ ਸਰਕਾਰ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਸਾਡੇ ਜੋ ਇਹ ਕੰਢੀ ਏਰੀਏ ਦੇ ਪਿੰਡ ਪਿੰਡ ਹਨ, ਇਹਨਾਂ ਦੀਆਂ ਫਸਲਾਂ ਦੇ ਬਚਾਓ ਵਾਸਤੇ ਕੋਈ ਕੰਡਾ ਤਾਰ ਵਗੈਰਾ ਦਾ ਇੰਤਜ਼ਾਮ ਕੀਤਾ ਜਾਵੇ, ਆ ਜੋ ਕਿ ਇੱਥੇ ਗਰੀਬ ਕਿਸਾਨ ਹਨ, ਇਹਨਾਂ ਵਾਸਤੇ ਮੁਫਤ ਕੰਡਾ ਤਾਰ ਮੁਹੱਈਆ ਕਰਾਈ ਜਾਵੇ। ਅਤੇ ਫਸਲਾਂ ਦਾ ਤੁਸੀਂ ਦੇਖ ਹੀ ਰਹੇ ਕਿੰਨਾ ਨੁਕਸਾਨ ਹੈ ਅਤੇ ਜੰਗਲੀ ਜਾਨਵਰਾਂ ਦੇ ਬੰਦਿਆਂ ਦਾ ਵੀ ਨੁਕਸਾਨ ਕਰਦੇ ਹਨ।
ਜਿਵੇਂ ਕਿ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ, ਸਾਡੇ ਘਾਟ ਦੇ ਇਲਾਕੇ ਦੇ ਵਿੱਚ ਜਿਤਨੇ ਵੀ ਸਾਡੇ ਪਿੰਡ ਜੰਗਲ ਦੇ ਨਾਲ ਨਾਲ ਪੈਂਦੇ ਹਨ, ਇੱਥੇ ਸਾਡੇ ਜ਼ਿਮੀਂਦਾਰ ਕਿਸਾਨ ਭਰਾਵਾਂ ਨੂੰ ਰਾਤ ਨੂੰ ਜੰਗਲੀ ਜਾਨਵਰ ਇਤਨੇ ਜ਼ਿਆਦਾ ਤੰਗ ਕਰਦੇ ਹਨ ਕਿ ਉਹਨਾਂ ਨੂੰ ਇਤਨੇ ਕੜਕਦੀਆਂ ਰਾਤਾਂ ਦੇ ਵਿੱਚ ਇਕੱਲੇ ਇਕੱਲੇ ਖੇਤ ਦੇ ਵਿੱਚ ਪੂਰੇ ਪਰਿਵਾਰ ਨੂੰ ਜਾ ਕੇ ਛੋਟੇ ਛੋਟੇ ਢਾਰੇ ਬਣਾ ਕੇ ਉੱਥੇ ਰਹਿਣਾ ਪੈਂਦਾ ਰਾਤ ਭਰ। ਅਤੇ ਇਹਨਾਂ ਜਾਨਵਰਾਂ ਤੋਂ ਜੇ ਮਾੜੀ ਮੋਟੀ ਜੇ ਫਸਲ ਨੂੰ ਉਹ ਬਚਾ ਲੈਂਦੇ ਹਨ, ਤਾਂ ਦਿਨ ਦੇ ਵਿੱਚ ਜਿਤਨੇ ਵੀ ਅਵਾਰਾ ਪਸ਼ੂ ਹਨ, ਉਹ ਇਹਨਾਂ ਫਸਲਾਂ ਨੂੰ ਨੁਕਸਾਨ ਕਰਦੇ ਹਨ। ਦਿਨ ਵਿੱਚ ਆਉਣ ਵਾਲੇ ਅਵਾ ਅਵਾਰਾ ਪਸ਼ੂਆਂ ਦੇ ਵਿੱਚ ਜਿਹੜੇ ਸਾਨ੍ਹ ਹਨ, ਇਹ ਇਤਨੇ ਜ਼ਿਆਦਾ ਭਿਆਨਕ ਹੋ ਚੁੱਕੇ ਹਨ ਕਿ ਅਗਰ ਇਹਨਾਂ ਨੂੰ ਖੇਤਾਂ ਵਿੱਚੋਂ ਕੱਢਣ ਜਾਓ ਤਾਂ ਕਈ ਵਾਰੀ ਇਹ ਕਿਸਾਨਾਂ ਦੇ ਉੱਤੇ ਸਾਡੇ ਉੱਥੇ ਹਮਲਾ ਵੀ ਕਰ ਦਿੰਦੇ ਹਨ। ਆਹ ਕੱਲ੍ਹ ਵੀ ਸਾਡੇ ਨਜ਼ਦੀਕ ਪਿੰਡ ਬੜਦਾਰ ਹੈ, ਉੱਥੇ ਉਹਨਾਂ ਨੇ ਬੜੇ ਜਲਦ ਹਮਲਾ ਕੀਤਾ ਅਤੇ ਇੱਕ ਮੁੰਡੇ ਨੂੰ ਜਿਹਨੂੰ ਕਾਫੀ ਸੱਟਾਂ ਆਈਆਂ ਅਤੇ ਉਹਨਾਂ ਦੀ ਦੀ ਲੱਤ ਵੀ ਟੁੱਟ ਗਈ ਹੈ। ਅਸੀਂ ਬਹੁਤ ਸਮੇਂ ਤੋਂ ਸਰਕਾਰਾਂ ਦੇ ਅੱਗੇ ਇਹ ਆਪਣੀ ਮੰਗ ਉਠਾਉਂਦੇ ਰਹੇ ਹਨ। ਪਿਛਲੀ ਸਰਕਾਰ ਨੇ ਵੀ, ਸਾਡੇ ਮੌਜੂਦਾ ਜਿਹੜਾ ਮੈਂਬਰ ਪਾਰਲੀਮੈਂਟ ਸਰਦਾਰ ਚੰਦੂ ਮਾਜਰਾ ਸਾਹਿਬ ਨੇ ਵੀ ਸਾਨੂੰ ਇਹ ਆਸ਼ਵਾਸਨ ਦਿੱਤੇ ਸਨ ਕਿ ਤੁਸੀਂ ਇੱਕ ਵਾਰੀ ਸਾਨੂੰ ਲਿਆਓ ਅਤੇ ਅਸੀਂ ਇਹਨਾਂ ਜਾਨਵਰਾਂ ਨੂੰ ਇੱਥੋਂ ਭਜਾ ਦਾਂਗੇ। ਪੰਜ ਅਸੀਂ ਤਾਂ ਆਪਣਾ ਵਾਅਦਾ ਪੂਰਾ ਕਰ ਦਿੱਤਾ ਸੀ, ਪੰਜ ਸਾਲ ਅਸੀਂ ਉਹਨਾਂ ਨੂੰ ਇੱਥੇ ਲਿਆ ਲੈ ਕੇ ਆ ਗਏ ਸੀ, ਪਰ ਉਹਨਾਂ ਵੱਲੋਂ ਸਾਨੂੰ ਕੋਈ ਜਿਹੜਾ ਵਾਅਦਾ ਵਫਾ ਨਹੀਂ ਹੋਇਆ। ਪੰਜ ਸਾਲ ਤੋਂ ਜਾਂ ਜਿਵੇਂ ਪਿੱਛੋਂ ਚੱਲਦੇ ਆ ਰਹੇ ਸੀ, ਜਾਨਵਰਾਂ ਦੀ ਜਿਹੜੀ ਮਾਰ ਸੀ, ਅਸੀਂ ਉਹ ਇਸ ਤਰ੍ਹਾਂ ਹੀ ਸਹਿੰਦੇ ਆ ਰਹੇ ਹਾਂ। ਅਸੀਂ ਹੁਣ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਆਉਣ ਵਾਲੀਆਂ ਸਰਕਾਰਾਂ ਹਨ ਜਾਂ ਮੌਜੂਦਾ ਸਰਕਾਰ ਹੈ, ਉਹ ਸਾਡੀ ਇਹਨਾਂ ਮੰਗਾਂ ਦੇ ਉੱਤੇ ਜ਼ਰੂਰ ਧਿਆਨ ਦੇਣ, ਸਾਨੂੰ ਇਹਨਾਂ ਜਾਨਵਰਾਂ ਤੋਂ ਨਿਜਾਤ ਦਿਲਵਾਏ ਅਤੇ ਜਿਹੜੇ ਦਿਨ ਦੇ ਵਿੱਚ ਅਵਾਰਾ ਪਸ਼ੂ ਫਿਰਦੇ ਹਨ, ਉਹਨਾਂ ਤੋਂ ਵੀ ਸਾਨੂੰ ਨਿਜਾਤ।
ਜਾਨਵਰ ਸੰਬੰਧੀ ਇੱਦਾਂ ਜੀ, ਵੀ ਜੇ ਕਿਸੇ ਜ਼ਿਮੀਂਦਾਰ ਦੀ ਫਸਲ ਨੂੰ ਨੁਕਸਾਨ ਪਹੁੰਚਦਾ, ਜੰਗਲੀ ਜਾਨਵਰ ਜਾਂਦੇ, ਤਾਂ ਸਾਂਭਰ ਹੋਇਆ, ਨੀਲਗਾਂ ਹੋ ਗਈ, ਸੂਰ ਹੋ ਗਿਆ, ਉਹ ਸਾਨੂੰ ਦਰਖਾਸਤ ਦੇਣ ਵੀ ਮੇਰੇ ਇੰਨੀ ਫਸਲ ਬੀਜੀ ਸੀ, ਇੰਨਾ ਮੇਰਾ ਨੁਕਸਾਨ, ਅਸੀਂ ਮੌਕਾ ਦੇਖਾਂਗੇ ਅਤੇ ਮੌਕਾ ਦੇਖਣ ਤੋਂ ਬਾਅਦ ਰੈਵਨਿਊ ਡਿਪਾਰਟਮੈਂਟ ਤੋਂ ਕਲੀਅਰ ਕਰਾ ਕੇ ਉਹਨੂੰ ਅਸੀਂ ਕਲੇਮ ਦਿੰਦੇ ਹਾਂ ਜੀ, ਜਿੰਨਾ ਉਹਦਾ ਬਣਦਾ ਸਰਕਾਰ ਦੇ ਰੂਲਾਂ ਅਨੁਸਾਰ ਉਜਾੜੇ ਦਾ।
ਠੀਕ ਹੈ। ਅਤੇ ਜੰਗਲੀ ਜਾਨਵਰਾਂ ਦੀ ਸੰਭਾਲ ਸੰਬੰਧੀ ਵੀ ਤੁਹਾਡੇ ਕੋਲ ਕਾਨੂੰਨ ਕੋਈ ਇੱਦਾਂ ਕਾਨੂੰਨ?
ਜੰਗਲੀ ਜਾਨਵਰ ਸੰਭਾਲ ਸੰਬੰਧੀ ਇੱਦਾਂ ਅਸੀਂ ਗਸ਼ਤ ਕਰਦੇ ਰਹਿੰਦੇ ਹਾਂ, ਨਾਕੇ ਲਾਉਂਦੇ ਰਹਿੰਦੇ ਹਾਂ, ਚੈਕਿੰਗ ਕਰਦੇ ਰਹਿੰਦੇ ਹਾਂ ਵੇਲੇ ਕੁ ਵੇਲੇ ਇੱਧਰ ਉੱਧਰ।
ਠੀਕ ਹੈ ਜੀ।
ਇਹਦੇ ਬਾਰੇ ਬਾਕੀ ਰਹੇਗਾ ਸੈਂਚਰੀਆਂ 'ਚ ਅਸੀਂ ਉੱਧਰ ਉਹਨੂੰ ਪਾਣੀ ਪੂਣੀ ਦੇ ਉਪਰਾਲੇ ਕਰਦੇ ਹਾਂ ਜੀ।
ਅੱਛਾ ਜੀ।